ਗੁਰਦਾਸਪੁਰ ਦੇ ਵਿੱਚ ਟਰੈਵਲ ਏਜੰਟਾਂ ਦੇ ਵੱਲੋਂ ਠੱਗੀ ਮਾਰਨ ਦੇ ਮਾਮਲੇ ਲਗਾਤਾਰ ਹੀ ਸਾਹਮਣੇ ਆ ਰਹੇ ਨੇ। ਹੁਣ ਬੀਤੇ ਦਿਨੇ ਵੀ ਇੱਕ ਪਰਿਵਾਰ ਦੇ ਵੱਲੋਂ 22 ਲੱਖ ਦੀ ਠੱਗੀ ਮਾਰਨ ਦੇ ਇਲਜ਼ਾਮ ਟਰੈਵਲ ਏਜੰਟ ਤੇ ਲੱਗੇ ਸਨ। ਟਰੈਵਲ ਏਜੰਟ ਦਾ ਕਹਿਣਾ ਹੈ ਕਿ ਪਰਿਵਾਰ ਦੇ ਵੱਲੋਂ ਉਹਨਾਂ ਤੇ ਝੂਠੇ ਇਲਜ਼ਾਮ ਲਗਾਏ ਜਾ ਰਹੇ ਨੇ। ਉਹਨਾਂ ਦੱਸਿਆ ਹੈ ਕਿ ਵਰਕ ਪਰਮਿਟ ਤੇ ਦੋਨੋਂ ਹੀ ਪਤੀ ਪਤਨੀ ਨੂੰ ਇੰਗਲੈਂਡ ਭੇਜਿਆ ਗਿਆ ਸੀ। ਇਹਨਾਂ ਦਾ ਵੀਜ਼ਾ ਵੀ ਬਿਲਕੁਲ ਅਸਲੀ ਸੀ ਅਤੇ ਹੁਣ ਜਿਹੜਾ ਹੈ ਦੋਨੋਂ ਹੀ ਉੱਥੇ ਕੰਮ ਵੀ ਕਰ ਰਹੇ ਹਨ। ਜੇਕਰ ਉਹਨਾਂ ਦਾ ਵੀਜ਼ਾ ਜਾਂ ਫਿਰ ਕੰਪਨੀ ਨਕਲੀ ਹੁੰਦੀ ਤਾਂ ਫਿਰ ਇੰਗਲੈਂਡ ਸਰਕਾਰ ਨੇ ਇਹਨਾਂ ਨੂੰ ਵਾਪਸ ਭੇਜ ਦੇਣਾ ਸੀ।
ਸਾਹਿਬ ਵੱਲੋਂ ਜਿਹੜੇ ਗਲਤ ਟਰੈਵਲ ਏਜੰਟ ਨੇ, ਜਿਹੜੇ ਕਿ ਬਿਨਾਂ ਮਨੁੱਖੀ ਤਸਕਰੀ ਦੇ ਤੌਰ ਤੇ ਬਾਹਰ ਬਿਨਾਂ ਕਿਸੇ ਲਾਇਸੈਂਸ ਤੋਂ ਬਾਹਰ ਭੇਜਦੇ ਨੇ, ਉਹਨਾਂ ਦੇ ਖਿਲਾਫ ਮੁਕੱਦਮਾ ਨੰਬਰ 22 ਥਾਣਾ ਸਿਟੀ ਗੁਰਦਾਸਪੁਰ ਵਿਖੇ ਦਰਜ ਕੀਤਾ ਗਿਆ। ਅਵਿਨਾਸ਼ ਸ਼ਰਮਾ ਤੇ ਭਗਵਤੀ ਪ੍ਰਸਾਦ ਦੇ ਖਿਲਾਫ ਜਿਹੜੇ ਕਵਲਜੀਤ ਸਿੰਘ ਦੀ ਦਰਖਾਸਤ ਸੀ, ਉਹਨਾਂ ਦੀ ਇਨਕੁਆਇਰੀ ਡੀਐਸਪੀ ਸਰਦਾਰ ਸੁਖਰਾਜ ਸਿੰਘ ਵੱਲੋਂ ਹੈੱਡਕੁਆਟਰ ਸਾਹਿਬ ਵੱਲੋਂ ਕਰਕੇ ਤੇ ਜਿਹੜੀ ਇਨਕੁਆਇਰੀ ਦੇ ਤਹਿਤ ਜਿਹੜਾ ਮੁਕੱਦਮਾ ਦਰਜ ਅੰਡਰ ਸੈਕਸ਼ਨ 420 120 ਬੀ 3 ਟਰੈਵਲ ਐਕਟ ਜਿਹੜਾ ਥਾਣਾ ਸਿਟੀ ਵਿੱਚ ਦਰਜ ਕੀਤਾ ਗਿਆ, ਜਿਸ ਦੀ ਤਫਤੀਸ਼ ਜੀਓ ਸਾਹਿਬ ਵੱਲੋਂ ਕੀਤੀ ਜਾ ਰਹੀ ਹੈ।
ਕਿੰਨੇ ਪੈਸੇ ਦੀ ਠੱਗੀ ਹੈ? ਕਿੰਨੇ ਪੈਸੇ ਲੈ ਗਏ ਸੀ ਇਹਨਾਂ ਕੋਲ?
22 ਲੱਖ ਦੀ ਠੱਗੀ ਹੈ ਜੀ।
ਤੇ ਕਿੰਨੇ ਦੋ ਬੰਦੇ ਦੇ ਹੋਇਆ?
ਦੋ ਬੰਦਿਆਂ ਦੇ ਜੀ।
ਦੋਨੋਂ ਟਰੈਵਲ ਏਜੰਟ?
ਦੋ ਟਰੈਵਲ ਏਜੰਟ ਹੈ ਜੀ।
ਸਿੰਘ ਵਾਸੀ ਬੇਰੀਆਂ ਮੁਹੱਲਾ ਗੁਰਦਾਸਪੁਰ। ਮੈਂ ਆਪਣੇ ਬੇਟੇ ਇੰਦਰਪ੍ਰੀਤ ਸਿੰਘ ਅਤੇ ਨੂੰਹ ਅਵਨੀਸ਼ ਕੌਰ ਨੂੰ ਬਾਹਰ ਭੇਜਣ ਦੇ ਲਈ ਇਹ ਭਗਵਤੀ ਪ੍ਰਸਾਦ ਵਾਸੀ ਜੀਟੀ ਰੋਡ ਮਹਿੰਦਰਾ ਏਜੰਸੀ ਦੇ ਨਾਲ ਦਾ ਦਫ਼ਤਰ ਸੀਗਾ, ਉਹਦੇ ਨਾਲ ਸੰਪਰਕ ਕੀਤਾ। ਉਹਨਾਂ ਨੇ ਸਾਡੇ ਕੋਲ 7/3/23 ਨੂੰ 1.5 ਲੱਖ ਰੁਪਇਆ ਲਿਆ ਔਰ ਸਾਨੂੰ ਇਹ ਪੂਰਾ ਭਰੋਸਾ ਦਿੱਤਾ ਕਿ ਅਸੀਂ 22 ਲੱਖ ਰੁਪਏ ਦੇ ਵਿੱਚ ਤੁਹਾਡੇ ਮੁੰਡੇ ਅਤੇ ਨੂੰਹ ਨੂੰ ਸਮੇਤ ਵਰਕ ਪਰਮਿਟ ਯੂਕੇ ਭੇਜਾਂਗੇ। ਜਿਸ ਦੌਰਾਨ ਉਹਨਾਂ ਨੂੰ ਅਸੀਂ 7/3/23 ਨੂੰ 1.5 ਲੱਖ ਰੁਪਏ ਦੇ ਦਿੱਤਾ। ਉਸ ਦੇ ਬਾਅਦ ਦੇ ਵਿੱਚ ਉਹਨਾਂ ਨੇ ਇਹ ਸਾਨੂੰ ਨਾਲ ਲੈ ਕੇ ਜਿਹੜਾ ਇਹਨਾਂ ਦਾ ਮੇਨ ਆਫਿਸ ਆ ਅਰਜਨ ਸ਼ਰਮਾ ਦਾ ਉੱਥੇ ਅੰਮ੍ਰਿਤਸਰ ਦੇ ਵਿੱਚ ਫੈਸ਼ਨ ਓਵਰਸੀਜ਼, ਤੇ ਉੱਥੇ ਸਾਨੂੰ ਨਾਲ ਲੈ ਕੇ ਗਿਆ।
ਪੈਸ਼ਨ ਓਵਰਸੀਜ਼,
ਉੱਥੇ ਸਾਡੇ ਕੋਲ ਪਾਰਟ ਪੇਮੈਂਟ ਕਰਾਉਂਦੇ ਰਿਹਾ, ਕਦੇ 4 ਲੱਖ, ਕਦੇ 5 ਲੱਖ ਤੇ ਔਰ ਕੁਝ ਗੂਗਲ ਪੇ। ਇਹ ਜਿਹਦੀਆਂ ਕਿ ਸਾਡੇ ਰਸੀਦਾਂ ਸਾਡੇ ਕੋਲ ਨੇ, ਸਾਡੇ ਪ੍ਰੂਫ ਸਾਡੇ ਕੋਲ ਆ।
ਉਹਦਾ ਪ੍ਰੂਫ ਆਪਾਂ ਇਨ ਰਿਕਾਰਡ ਹੈ ਜੀ।
ਜਦੋਂ ਉਹਨਾਂ ਨੂੰ ਉੱਥੇ 15 ਅਗਸਤ ਨੂੰ ਇਹਨਾਂ ਦਾ ਵੀਜ਼ਾ ਆ ਗਿਆ ਤੇ ਉਦੋਂ ਕਹਿੰਦਾ ਵੀ ਸਾਨੂੰ ਇਹਨਾਂ ਦੀ ਨਾ 21 ਤਰੀਕ ਨੂੰ ਇਹਨਾਂ ਦੀ ਉੱਥੇ ਜੁਆਇਨਿੰਗ ਆ, ਤੁਸੀਂ ਅੱਜ ਹੀ ਟਿਕਟ ਕਰਾਓ। ਅਸੀਂ ਟਿਕਟ ਵੀ ਜਿਹੜੀ ਆ ਬਲੈਕ ਦੇ ਵਿੱਚ 2.5 ਲੱਖ ਰੁਪਏ ਦੇ ਵਿੱਚ ਲੈ ਕੇ ਤੇ ਇਹਨਾਂ ਨੂੰ ਸ਼ਨੀਵਾਰ ਤੇ ਇਹਨਾਂ ਨੂੰ ਭੇਜਿਆ ਇੱਥੋਂ। ਤੇ ਉੱਥੇ ਜਾ ਕੇ ਜਦੋਂ ਉਹਨਾਂ ਨੇ ਕੰਟੈਕਟ ਕੀਤਾ, ਉਸ ਨਾਂ ਦਾ ਉੱਥੇ ਦਫ਼ਤਰ ਹੀ ਕੋਈ ਨਹੀਂ ਸੀਗੀ, ਨਾ ਕੋਈ ਉੱਥੇ ਕੰਪਨੀ ਸੀਗੀ। ਉਹ ਸਾਰੇ ਬੱਚਿਆਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ।
ਉਹ ਤਾਂ ਔਨ ਰਿਕਾਰਡ ਹੀ ਹੈ ਜੀ, ਉਹ ਤਾਂ ਔਨ ਰਿਕਾਰਡ।
ਹੁਣ ਬੱਚਿਆਂ ਦਾ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਉਹਨਾਂ ਸਾਨੂੰ ਕੰਟੈਕਟ ਕੀਤਾ, ਅਸੀਂ ਇਹਨਾਂ ਨਾਲ ਮੁੜ ਕੇ ਦੁਬਾਰਾ ਸੰਪਰਕ ਕੀਤਾ ਤੇ ਇਹ ਕਹਿੰਦੇ ਜੀ ਸਾਡਾ ਤਾਂ ਕੰਮ ਸੀਗਾ ਸਿਰਫ ਇੱਕ ਵਾਰੀ ਤੁਹਾਨੂੰ ਉੱਥੇ ਯੂਕੇ ਪਹੁੰਚਾਉਣ ਦਾ, ਬਾਕੀ ਸਾਡਾ ਕੋਈ ਕੰਮ ਨਹੀਂ। ਜਦ ਕਿ ਇਹਨਾਂ
ਟੋਟਲ ਕਿੰਨੇ ਪੈਸੇ ਲੈ ਗਏ ਤੁਹਾਡੇ ਕੋਲ?
ਸਾਡੇ ਕੋਲ 22 ਲੱਖ ਰੁਪਏ ਇਹਨਾਂ ਨੇ ਇਹ ਲਿਆ ਔਰ ਟਿਕਟ ਵੀ ਅਸੀਂ 2.5 ਲੱਖ ਰੁਪਏ ਦੀ ਆਪ ਲੈ ਕੇ ਦਿੱਤੀ, ਜੋ ਕਿ ਉਸ ਟਾਈਮ ਦੇ ਉੱਤੇ।